ਜਿਹੜਾ ਪ੍ਰੋਟੈਸਟ ਰੱਖਿਆ ਗਿਆ ਜੈ ਬਾਪੂ ਜੈ ਭੀਮ ਜੈ ਸੰਵਿਧਾਨ ਨੂੰ ਲੈ ਕੇ, ਕਾਂਗਰਸ ਹਾਈ ਕਮਾਂਡ ਵੱਲੋਂ ਸਾਨੂੰ ਆਦੇਸ਼ ਆਇਆ ਸੀ ਕੋਈ ਬਲਾਕ ਪੱਧਰ ਤੇ ਜੈ ਬਾਪੂ ਜੈ ਭੀਮ ਜੈ ਸੰਵਿਧਾਨ ਦਾ ਜਿਹੜਾ ਪ੍ਰੋਟੈਸਟ ਹੈ, ਤੁਸੀਂ ਸੈਂਟਰ ਦੇ ਵਿੱਚ ਜਿਹੜੀ ਭਾਜਪਾ ਸਰਕਾਰ ਹੈ ਕਿਸ ਤਰ੍ਹਾਂ ਬਾਬਾ ਅੰਬੇਦਕਰ ਸਾਹਿਬ ਦੇ ਉੱਤੇ ਟਿੱਪਣੀਆਂ ਕਰ ਰਹੀ ਹੈ, ਉਹਨਾਂ ਦੇ ਗਲਤ ਅਪਸ਼ਬਦ ਕਹਿ ਰਹੀ ਹੈ, ਉਸ ਨੂੰ ਲੈ ਕੇ ਅਸੀਂ ਅੱਜ ਸੈਂਟਰਲ ਕੰਸਟੀਚੁਐਂਸੀ ਦੇ ਵੱਲੋਂ ਤੇ ਸਾਰੇ ਮੇਰੇ ਨਾਲ ਸਾਰੇ ਕੌਂਸਲਰ ਸ਼ਾਮ ਸੁੰਦਰ ਆਪਣਾ ਮਲਹੋਤਰਾ ਜੀ ਸੀਨੀਅਰ ਸਾਡੇ ਆਗੂ ਨੇ, ਸੀਨੀਅਰ ਡਿਪਟੀ ਮੇਅਰ ਮੂੰਹ ਚੋਂ ਨਿਕਲਣ ਲੱਗਾ ਸੀ, ਸੀਨੀਅਰ ਸਾਡੇ ਲੀਡਰ ਨੇ। ਸੋ ਇਸ ਕਰਕੇ ਅਸੀਂ ਸਾਰੇ ਇਕੱਠੇ ਹੋ ਕੇ, ਨਵੀਨ ਜੀ ਆਏ ਨੇ ਮੇਰੇ ਨਾਲ, ਸੂਦ ਜੀ, ਹੋਰ ਸਾਰੇ ਸਾਥੀ, ਅਰੁਣ ਸ਼ਰਮਾ ਜੀ, ਵਿੱਕੀ ਜੀ, ਬਲਾਕ ਪ੍ਰਧਾਨ ਵਿਪਨ ਅਰੋੜਾ ਜੀ, ਸਾਰਿਆਂ ਨੇ ਰਲ ਜੁਲ ਕੇ ਅੱਜ ਦਾ, ਰਾਣਾ ਜੀ, ਸਾਰੇ ਹੀ ਸਾਥੀ ਖੜੇ ਨੇ। ਤੁਸੀਂ ਸਾਰਿਆਂ ਨੇ ਮਿਹਨਤ ਕਰਕੇ, ਚੰਚਲ ਸਿੰਘ, ਜੋਗਿੰਦਰ ਸਿੰਘ ਜੀ, ਸਾਰੇ ਬੱਚੀ ਜੀ, ਕਿਹਦਾ ਕਿਹਦਾ ਨਾਂ ਲਵਾਂ, ਪਾਠਕ ਸਾਹਿਬ, ਬੱਬੂ ਵਾਲੀਆ ਜੀ, ਸਾਰਿਆਂ ਨੇ ਇਕੱਠੇ ਹੋ ਕੇ ਅੱਜ ਦਾ ਪ੍ਰੋਗਰਾਮ ਸਕਸੈਸ ਕੀਤਾ ਔਰ ਸੈਂਕੜਿਆਂ ਲੋਕ ਇਕੱਠੇ ਹੋ ਕੇ ਅੱਜ ਪ੍ਰੋਟੈਸਟ ਕੀਤਾ ਤਾਂ ਕਿ ਜਿਹੜੀ ਸੈਂਟਰ ਦੀ ਸਰਕਾਰ ਹੈ, ਬੀਜੇਪੀ ਸਰਕਾਰ ਨੂੰ ਜਗਾਇਆ ਜਾਵੇ। ਉਹਨਾਂ ਨੂੰ ਅੱਗੇ ਵਾਸਤੇ ਅਸੀਂ ਸੁਚੇਤਨਾ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਅਪਸ਼ਬਦ ਭੀਮ ਰਾਓ ਅੰਬੇਦਕਰ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਜੈ ਬਾਪੂ ਜੈ ਭੀਮ ਜੈ ਸੰਵਿਧਾਨ ਨੂੰ ਲੈ ਕੇ, ਤੁਹਾਨੂੰ ਪਤਾ ਹੈ ਕਿ BJP ਸਰਕਾਰ ਸੈਂਟਰ ਦੇ ਵਿੱਚ, ਸੰਸਦ ਦੇ ਵਿੱਚ ਬਾਬਾ ਭੀਮ ਰਾਓ ਸਾਹਿਬ ਅੰਬੇਦਕਰ ਦੇ ਪ੍ਰਤੀ ਜੋ ਉਹਨਾਂ ਦੇ ਸੰਵਿਧਾਨ ਨੂੰ ਤੋੜਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਸੰਵਿਧਾਨ ਨੂੰ ਕਮਜ਼ੋਰ ਕੀਤਾ ਜਾ ਰਿਹਾ ਤੇ ਉਸ ਨੂੰ ਲੈ ਕੇ ਅੱਜ ਕਾਂਗਰਸ ਪਾਰਟੀ ਵੱਲੋਂ ਹਾਈ ਕਮਾਂਡ ਦੇ ਆਦੇਸ਼ ਦੇ ਉੱਤੇ ਆਪਣਾ ਗਊਸ਼ਾਲਾ ਚੌਂਕ ਤੋਂ ਲੈ ਕੇ 3 ਨੰਬਰ ਡਿਵੀਜ਼ਨ ਤੱਕ ਰੋਸ ਮਾਰਚ ਕੀਤਾ ਜਾ ਰਿਹਾ।
ਅੱਜ ਦਾ ਜਿਹੜਾ ਸਾਡਾ ਮਹਾਨ ਧਰਨਾ ਜਿਹੜਾ ਦੇ ਰਹੇ ਹਾਂ, ਜਿਹਦੇ ਵਿੱਚ BJP party ਨੇ ਜੋ ਗਲਤ ਬਿਆਨਬਾਜ਼ੀ ਕੀਤੀ ਹੈ, ਉਹਦੇ ਖਿਲਾਫ ਸਾਡਾ ਅੱਜ ਧਰਨਾ ਜਾਰੀ ਹੋ ਰਿਹਾ। ਜਿਹੜੇ ਸਾਡੇ MLA Shinder Dabur ਜੀ ਆ ਰਹੇ ਸਾਡੇ, ਉਹਨਾਂ ਦੇ ਹਲਕਾ ਇੰਚਾਰਜ ਹੈ, ਉਹਨਾਂ ਦੇ ਰਹਿਨੁਮਾਈ ਦੇ ਵਿੱਚ ਅਸੀਂ ਧਰਨਾ ਦੇ ਰਹੇ। ਇੱਥੋਂ ਲੈ ਕੇ ਡਿਵੀਜ਼ਨ ਨੰਬਰ 3 ਦੇ ਚੌਂਕ ਤੱਕ ਪਦ ਯਾਤਰਾ ਕਰਨੀ ਹੈ, ਜਿਹੜੀ ਕਿ ਇਹਨਾਂ ਨੇ ਇਹ ਦੱਸਣਾ ਵੀ ਕਾਂਗਰਸ ਪਾਰਟੀ ਲੋਕਾਂ ਦੇ ਨਾਲ ਕਿ ਲੋਕਾਂ ਦੇ ਨਾਲ ਜਿਹੜਾ ਗਲਤ ਭਾਵਨਾ ਦੇ ਨਾਲ BJP ਵਾਲੇ ਕਰਦੇ ਪਏ, ਉਹਦੇ ਬਾਰੇ ਸਾਰੇ।
ਪ੍ਰਧਾਨ ਜੀ, ਕਹਿੰਦੇ ਵੀ ਰੈਲੀ ਨਾਲ ਕੀ ਆਸ਼ਵਾਸਨ ਦਿੱਤਾ ਜਾਏਗਾ, ਲੋਕਾਂ ਨੂੰ ਕੀ ਸੰਦੇਸ਼ ਦਿੱਤਾ ਜਾਏਗਾ ਇਹਦੇ ਬਾਰੇ?
ਇਹ ਲੋਕਾਂ ਦਾ ਸੰਦੇਸ਼ ਅਸੀਂ ਦਿੰਦੇ ਹਾਂ ਵੀ ਜਿਹੜੇ ਜਿਹੜੇ ਬੰਦੇ ਕੰਮ ਕਰਦੇ, ਜਿਹੜੇ ਕਾਂਗਰਸ ਦੇ ਬੰਦੇ ਕੰਮ ਕਰਦੇ ਪਬਲਿਕ ਦੇ ਨਾਲ ਆ। ਇਹ ਜਿਹੜੇ BJP party ਜੋ ਗਰੀਬਾਂ ਦੇ, ਮਜ਼ਦੂਰਾਂ ਦੇ ਖਿਲਾਫ ਬੋਲਦੀ ਹੈ ਤੇ ਉਹਨਾਂ ਨੇ ਗਲਤ ਕਰ ਰਿਹਾ, ਉਹਦੇ ਬਾਰੇ ਧਰਨਾ ਕਰ ਰਿਹਾ।
ਅੱਜ ਦਾ ਜਿਹੜਾ ਰੋਸ ਪ੍ਰਦਰਸ਼ਨ ਹੈ, ਇਹ ਜਿਹੜੇ BJP ਲੀਡਰਾਂ ਦਾ ਸੰਵਿਧਾਨ ਦੇ ਪ੍ਰਤੀ, ਬਾਬਾ ਸਾਹਿਬ ਅੰਬੇਦਕਰ ਦੇ ਪ੍ਰਤੀ ਜੋ ਗਲਤ ਟਿੱਪਣੀਆਂ ਕੀਤੀਆਂ ਗਈਆਂ, ਉਹਦੇ ਲਈ ਹੈ, ਤਾਂ ਕਿ ਉਹ ਲੋਕ ਜਿਹੜੇ ਸੰਵਿਧਾਨ ਨੂੰ ਜਾਂ ਦੇਸ਼ ਨੂੰ ਤੋੜਨ ਦੀ ਕੋਸ਼ਿਸ਼ ਕਰਦੇ ਆ, ਉਹਨਾਂ ਨੂੰ ਇੱਕ ਸਬਕ ਮਿਲ ਸਕੇ। ਤਾਂ ਇਹ ਕਾਂਗਰਸ ਪਾਰਟੀ ਦਾ ਇਹ ਪ੍ਰੋਗਰਾਮ ਆਲਮੋਸਟ ਸਾਰੇ ਇੰਡੀਆ 'ਚ ਚਲਾਇਆ ਜਾ ਰਿਹਾ ਹੈ। ਇਹ ਅੱਗੇ ਤੋਂ BJP ਲੀਡਰਾਂ ਨੂੰ ਚਾਹੀਦਾ ਹੈ, ਜੋ ਵੀ ਬੋਲਣਾ ਹੈ, ਖਾਸ ਕਰਕੇ ਦਲਿਤ ਸਮਾਜ ਬਾਰੇ, OBC ਭਾਈਚਾਰੇ ਬਾਰੇ, BC ਭਾਈਚਾਰੇ ਬਾਰੇ ਸੋਚ ਸਮਝ ਕੇ ਗੱਲ ਕੀਤੀ ਜਾਵੇ ਤੇ ਜਿਹੜੇ ਲੀਡਰਾਂ ਨੇ ਇਹ ਟਿੱਪਣੀਆਂ ਕੀਤੀਆਂ, ਉਹਨਾਂ ਨੂੰ ਆਪਣਾ ਅਸਤੀਫਾ ਦੇਣਾ ਚਾਹੀਦਾ ਹੈ ਤੇ ਆਪਣੇ ਜਿਹੜੇ ਉਹਨਾਂ ਨੇ ਬਿਆਨ ਦਿੱਤੇ, ਉਹਨਾਂ ਤੇ ਮਾਫੀ ਮੰਗਣੀ ਚਾਹੀਦੀ ਹੈ।
ਰੈਲੀ ਕੱਢਣ ਦਾ ਮੇਨ ਮਕਸਦ ਕੀ ਹੈ ਵੀ ਰੈਲੀ ਆਪਾਂ ਹੋਰ ਕਰ ਸਕਦੇ ਹਾਂ?
ਲੋਕਾਂ ਨੂੰ ਸੁਚੇਤ ਕਰਨਾ ਕਿ ਇਹਨਾਂ ਦੀ BJP ਦੀ ਮਾਨਸਿਕਤਾ ਕੀ ਹੈ। ਇਹ ਦੇਸ਼ ਨੂੰ ਜਿਹੜਾ ਵੰਡਣ ਤੇ ਲੱਗੇ ਹੋਏ ਆ, ਹਿੰਦੂ ਮੁਸਲਮਾਨ ਦੇ ਵਿੱਚ, ਦਲਿਤ ਹਿੰਦੂਆਂ ਦੇ ਟੋਟੇ ਕਰਨ 'ਚ, ਉਹਦੇ ਵਿੱਚ ਲੋਕਾਂ ਨੂੰ ਸੁਚੇਤ ਕਰਨ ਲਈ ਰੈਲੀ ਦਾ ਮੇਨ ਮਕਸਦ।
ਸਰ, ਜਿਹੜੀ ਰੈਲੀ ਆਪਾਂ ਕੱਢ ਰਹੇ ਹਾਂ ਤੇ ਲੋਕਾਂ ਨੂੰ ਆਸ਼ਵਾਸਨ ਦਿੱਤਾ ਜਾਏਗਾ ਕਿ ਹਾਂ ਵੀ ਸਾਡਾ ਜਿਹੜੀ ਮੰਗਾਂ ਪੂਰੀ ਕੀਤੀਆਂ ਜਾਣ?
ਹਾਂਜੀ, ਬਿਲਕੁਲ ਕੀਤਾ ਜਾਏਗਾ, ਬਿਲਕੁਲ।
ਪਿਛਲੇ ਦਿਨੀਂ ਸਾਨੂੰ ਕਾਂਗਰਸ ਹਾਈ ਕਮਾਂਡ ਵੱਲੋਂ, ਪੰਜਾਬ ਕਾਂਗਰਸ ਦੇ ਪ੍ਰਧਾਨ ਔਰ ਲੁਧਿਆਣੇ ਦੇ MP Raja Warring ਜੀ ਵੱਲੋਂ ਇੱਕ ਆਦੇਸ਼ ਪ੍ਰਾਪਤ ਹੋਇਆ ਸੀਗਾ, ਜਿਹਦੇ ਵਿੱਚ ਸਾਨੂੰ ਇੱਕ ਪ੍ਰੋਗਰਾਮ ਮਿਲਿਆ ਸੀਗਾ, ਜਿਹਦੇ ਵਿੱਚ ਅਸੀਂ ਜੈ ਬਾਪੂ ਜੈ ਭੀਮ ਜੈ ਸੰਵਿਧਾਨ ਦੇ ਤਹਿਤ ਇੱਕ ਪਦ ਯਾਤਰਾ ਕੱਢਣੀ ਸੀਗੀ, ਲੋਕਾਂ ਨੂੰ ਜਾਗਰੂਕ ਕਰਨਾ ਸੀਗਾ। ਉਸ ਦੇ ਤਹਿਤ ਅੱਜ ਅਸੀਂ 25 ਤਰੀਕ ਨੂੰ ਲੁਧਿਆਣਾ ਸੈਂਟਰਲ ਹਲਕੇ ਦੇ ਵਿੱਚ ਆਪਣੀ ਸਾਰੀ ਲੀਡਰਸ਼ਿਪ, ਸੈਂਟਰਲ ਹਲਕੇ ਦੇ ਇੰਚਾਰਜ ਔਰ ex-MLA Surinder Dawar ਜੀ ਔਰ ਸ਼ਾਮ ਸੁੰਦਰ ਮਲਹੋਤਰਾ ਜੀ, ਵਿਪਕਸ਼ ਦੇ ਕਾਰਪੋਰੇਸ਼ਨ ਦੇ ਲੀਡਰ ਜਿਹੜੇ ਸਾਡੇ, ਔਰ ਕੌਂਸਲਰ ਸਾਹਿਬਾਨ ਔਰ ਦਰਜਾ ਬੇਦਰਜਾ ਵਰਕਰ ਲੀਡਰ ਸਾਹਿਬਾਨ ਨਾਲ ਲੈ ਕੇ ਲੁਧਿਆਣਾ ਦੇ ਹਲਕੇ ਸੈਂਟਰਲ ਦੇ ਵਿੱਚ ਗਊਸ਼ਾਲਾ ਚੌਂਕ ਤੋਂ ਲੈ ਕੇ ਅਸੀਂ 3 ਨੰਬਰ ਡਿਵੀਜ਼ਨ ਤੱਕ ਪੈਦਲ ਮਾਰਚ ਕੱਢਿਆ ਜੈ ਬਾਪੂ ਜੈ ਭੀਮ ਜੈ ਸੰਵਿਧਾਨ ਦੇ ਤਹਿਤ। ਇਹਦੇ ਵਿੱਚ ਅਸੀਂ ਸੈਂਟਰ ਦੀ ਸਰਕਾਰ ਅੱਗੇ ਇਹੀ ਬੇਨਤੀ ਕੀਤੀ ਹੈ ਕਿ ਪਲੀਜ਼ ਕਿਰਪਾ ਕਰਕੇ ਤੁਸੀਂ ਜਿਹੜੀ ਹੈਗੀ ਹੈ ਸੰਵਿਧਾਨ ਦੇ ਨਾਲ ਛੇੜਛਾੜ ਨਾ ਕਰੋ ਔਰ ਗਲਤ ਬਿਆਨਬਾਜ਼ੀ ਜਿਹੜੀ ਭੀਮ ਸਾਹਿਬ ਅੰਬੇਦਕਰ, ਜਿਨ੍ਹਾਂ ਨੇ ਸੰਵਿਧਾਨ ਦੇ ਰਚੇਤਾ ਸੀ ਜਿਹੜੇ, ਉਹਨਾਂ ਦੇ ਖਿਲਾਫ ਗਲਤ ਬਿਆਨਬਾਜ਼ੀ ਨਾ ਕਰੋ। ਔਰ ਅਸੀਂ ਜਿਹੜਾ ਹੈਗਾ ਵਾ ਇਸ ਪ੍ਰੋਗਰਾਮ ਨੂੰ ਜਿੱਦਾਂ ਜਿੱਦਾਂ ਹੋਰ ਸਾਡਾ ਹਾਈਕਮਾਨ ਦਾ ਹੁਕਮ ਹੋਏਗਾ, ਅਸੀਂ ਅੱਗੇ ਜਿੱਦਾਂ ਵਾਰਡ ਸਤਰ 'ਤੇ ਜਿਹੜਾ ਇਹਨੂੰ ਬੂਥ ਸਤਰ 'ਤੇ ਲੈ ਕੇ ਜਾਵਾਂਗੇ, ਕਿਉਂਕਿ ਸੰਵਿਧਾਨ ਨਾਲ ਛੇੜਛਾੜ ਕਰਨਾ ਬਹੁਤ ਗਲਤ ਕੰਮ ਹੈ। ਅਸੀਂ ਔਰ ਜਿੱਦਾਂ ਕਿ ਸੈਂਟਰ ਦੀ ਸਰਕਾਰ ਦੇ ਖਿਲਾਫ ਜਿੱਦਾਂ ਵੀ ਸਾਨੂੰ ਪ੍ਰੋਗਰਾਮ ਮਿਲਣਗੇ, ਅਸੀਂ ਕਰਦੇ ਰਹਾਂਗੇ।